ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ।
ਹੈ ਭਾਰੀ ਆ ਇਹ।
ਜੋ ਅੱਜ ਦਾ ਟਾਈਮ ਹੈ, ਤਕਰੀਬਨ ਸਵੇਰ ਦੇ ਦਸ ਵਜੇ ਨੇ ਤੇ ਅਸੀਂ ਜਾ ਰਹੇ ਹਾਂ ਸੀਨੀਵਾਲ ਪ੍ਰਭ ਨੂੰ ਛੱਡਣ। ਪ੍ਰਭ ਗੱਡੀ 'ਚ ਬਹਿੰਦੀ ਨਹੀਂ, ਰੋਈ ਜਾਂਦੀ ਹੈ, ਕਹਿੰਦੀ ਮੈਂ ਜਾਣਾ ਨਹੀਂ, ਤੇ ਬਿਠਾਉਂਦੇ ਇਹਨੂੰ ਵੜਿਆ ਕੇ ਚੱਲਦੇ ਆ। ਜੇ ਰਾਹ 'ਚ ਰੋਂਦੀ ਹੋਈ ਫਿਰ ਦੇਖੋ ਕੀ ਕਰਨਾ ਪਊ।
ਆ ਦੇਖੀ ਹਵਾ ਆਉਂਦੀ, ਹਵਾ ਆਉਂਦੀ ਹੈ।
ਆ ਜਾ ਪ੍ਰਭ। ਡੂੰਡ ਕਰਕੇ ਪ੍ਰਭ ਨੇ ਅਮਨ ਨੂੰ ਤਿਆਰ ਕਰ ਹੀ ਲਿਆ। ਪਹਿਲਾਂ ਮੈਂ ਤੇ ਦੀ ਪਿੱਪੂ ਨੂੰ ਤਿਆਰ ਕਰਿਆ ਸੀ, ਮੈਂ ਪਿੱਪੂ ਆਪਾਂ ਦੋਨੇ ਛੱਡ ਆਵਾਂਗੇ, ਤੇ ਹੁਣ ਪ੍ਰਭ ਕਹਿੰਦੀ ਮੈਂ ਨਾਲ ਲੈ ਕੇ ਜਾਊਂ। ਪ੍ਰਭ ਬੋਲ ਇੱਧਰ, ਕਹਿੰਦੇ ਮੈਂ ਪਿੰਡ ਜਾਂਦੇ ਆ ਆਪਦੇ
ਅੰਬਾਲੇ ਜਾਂਦੇ, ਬਰਨਾਲੇ।
ਬਰਨਾਲੇ।
ਬਰਨਾਲੇ ਜਾਣਾ।
ਕਲੇਸ਼ ਬਹੁਤ ਕਰਦੀ ਸੀ ਬਾਈ, ਕਹਿੰਦੀ ਮੈਂ ਜਾਂਦੀ ਨਹੀਂ, ਮਸਾਂ ਵੜਿਆ ਕੇ ਲੈ ਕੇ ਆਇਆ, ਹੁਣ ਖੁਸ਼ ਆ ਗਈ ਪੂਰੀ।
ਕੋਠੀ ਕਰ ਲੱਗੇ, ਇਕੱਠੀ ਕਰ ਲੈ। ਜਦੋਂ ਮੀਂਹ ਆਇਆ ਉਦੋਂ ਟੁੱਟ ਗਈ।
ਪਹੁੰਚ ਚੁੱਕੇ ਹਾਂ ਆਪਾਂ ਸੀਨੀਵਾਲ ਕਲਾਂ। ਸੜਕ ਬਣ ਰਹੀ ਹੈ ਤੇ ਫਿਰ ਨਹੀਂ ਆ ਗਿਆ ਮਹਿਲ ਕਲਾਂ ਵਾਲਾ ਰੋਡ। ਸੱਥ ਆ ਗਈ ਬਾਬਿਆਂ ਦੀ ਢਾਣੀ। ਜੀ ਹੁਣ ਘਰ ਮੰਮੀ ਖੋਲ ਰਹੀ ਹੈ ਬਾਹਰ। ਹੁਣ ਮਾਮਾ ਤੇ ਧੀਆਂ ਰਲ ਬੈਠੀਆਂ ਨੀ ਮਾਏ। ਖੋਲ ਇਹਨੂੰ।
ਅੱਲਾ ਤੇ ਜਨ ਕੰਨਾ ਕੋਈ ਹੋਈ ਜਾਂਦੀ। ਆਇਓ ਆ ਜਾ ਪੁੱਤ।
ਲੈ ਉੱਤਰ ਜਾ ਭਾਈ, ਬਹਿ ਜਾ ਜਾ ਬਾਗ ਜਾ ਘਰੇ।
ਹਾਏ ਮਾਮੇ ਤਾਰੂ ਆ ਜਾ ਫਿਰ, ਮਾਮੇ ਤਾਰ ਭਾਈ ਮੇਰੇ ਕੋਲ ਆ ਛਤਰੀ ਲੈ ਆ, ਕਿੰਨੀ ਜਿਹਣੀ ਆ ਜਾ ਪੁੱਤ।
ਆ ਜਾ ਚੰਗਾ।
ਮੈਂ ਨਿਗਾਹ ਤਾਂ ਪੂਰੀ ਰੱਖੀ ਸੀ ਇੱਕ ਉਹਦੀ, ਮੈਂ ਉੱਧਰ ਬਾਕੀ ਉੱਠ ਕੇ ਮੈਂ ਬਾਹਰ ਆ ਗਈ, ਮੈਂ ਆਖਿਆ ਕੋਈ ਵੜ ਜਾਣਾ।
ਉਧਰ ਏਸੀ ਲਾਇਆ ਪਿਆ ਆਪਣੇ ਕਮਰੇ 'ਚ, ਏਸੀ ਲਾਇਆ ਪਿਆ ਕਮਰੇ 'ਚ।
ਹੂੰ ਉਹ ਪਰਦੇ ਛੱਡਿਆ ਕਰੋ, ਪਰਦੇ ਕਰਕੇ ਠੰਡਾ ਘੱਟ ਹੁੰਦਾ।
ਇਸ ਤੇ ਬਗੋਂ ਛੱਡ ਕੇ
ਪ੍ਰਭ ਕਿੱਥੇ ਆ ਗਏ? ਕਿੱਥੇ ਆ ਗਏ?
ਇਹ ਆਉਣ ਛੱਡ ਸੇਮ ਕਹਿੰਦੀ ਆ ਬੇਟਾ ਇੰਨੀ ਉੱਚੇ ਕਾਹਤੋਂ ਕਰਤੇ ਸਜਾਵਟ ਦੇਖ ਲਾ, ਹੁਣ ਛੱਡ ਕਰਦੀ।
ਬੋਲ।
ਬਾਲੀ ਕਲੇਸ਼ਾਂ ਨਾ ਦੀ ਬਾਬੇ।
ਬਾਈ ਰਿਹਾੜ ਨਾ ਬਾਹਲੀ ਉਹਦੇ ਕੋਲ।
ਕੋਈ ਨਾ ਭਾਈ, ਆਪਾਂ ਤਾਂ ਮੇਰਾ ਪੂਰਾ ਕਰ ਦੀ ਛੱਡ ਕੇ ਮੈਂ ਤਾਂ ਕਰੂੰ ਵੀ ਮੇਰਾ ਪੂਰਾ।
ਚਾਚਾ
ਅਰੇ ਉਧਰ ਉਹ ਤਾਂ ਉੱਠੇ ਹੀ ਨਹੀਂ ਅੱਜ।
ਕਰਿਆ ਕੀ ਆਂਦੇ?
ਪੜਾਈ ਮਾੜੀ ਉਹਨੇ ਪੜਾਈ ਦੇ ਦੇ ਮਾੜੀ।
ਕੱਲ ਕਹਿੰਦੀ ਤੇਰਾ ਜੀ ਨਹੀਂ ਲੱਗਦਾ, ਮੈਂ ਕਹਿੰਦਾ ਮੇਰਾ ਤਾਂ ਲੱਗਦਾ ਨਹੀਂ।
ਪਾਪਾ ਦਾ ਲੱਗ ਗਿਆ।
ਪਾਪੇ ਦਾ ਲੱਗ ਪਾਪਾ ਨੂੰ ਨਹੀਂ ਪਤਾ ਕੋਈ ਹੈਗਾ ਕਿ ਨਾ ਕੱਲ ਨੂੰ।
ਤੈਨੂੰ ਆਖੀ ਸੀ ਕਿ ਸਤਿ ਸ੍ਰੀ ਅਕਾਲ ਬੁਲਾਉਣੀ ਹੈਗੀ।
ਤੇ ਐਸਾ ਐਸਾ
ਮੇਰੀ ਗੱਲ ਤੂੰ ਕਹਿੰਦੀ ਮੇਰਾ ਜੀਣ ਲੱਗ ਗਈ, ਤੂੰ ਫਿਰ ਮੈਨੂੰ ਲੈ ਆਉਂਦੀ ਐ ਕਹਿੰਦੀ ਐ।
ਸੀਨੂ ਸਕੂਲ ਗਈ ਹੈ, ਤੂੰ ਵੀ ਜਾਂਦਾ ਹੁੰਦਾ ਤਾਂ ਸਵੇਰੇ। ਬਾਬਾ ਬਾਬਾ ਆਇਆ ਸੀ ਬਹਿਣ ਵਾਲਾ, ਕਹਿੰਦਾ ਪ੍ਰਭਜੋਤ ਹੋਰ ਪੀਣਾ ਪਕੜਾ ਮਾਮੇ ਉਹ ਪੀ ਲਿਆ, ਉਹ ਭੁੱਲ ਗਿਆ ਸੀ ਓਏ। ਮਾਮੇ ਕੋਲ ਜਾਂਦੀ ਹੈ।
ਮਾਮੇ ਦੇਖ ਰਹੀ ਕੀ ਕਰਦੀ ਐ।
ਪਈ ਹੈ।
ਹਾਂਜੀ, ਪਹੁੰਚ ਚੁੱਕੇ ਮਹਿਲ ਕਲਾਂ ਹੁਣ। ਸੀਨੀਵਾਲ ਤੋਂ ਆ ਕੇ ਦੋ ਮਿੰਟ ਮਹਿਲ ਕਲਾਂ ਆਵਾਂਗੇ। ਚੱਲ ਮੈਂ ਵਿਹਲੇ ਦੋ ਮਿੰਟ ਗੇੜਾ ਦੇ ਜੀਏ। ਯਾਰ ਛੋਟਾ ਜਿਹਾ ਸ਼ਹਿਰ ਹੈ, ਸੋਹਣਾ ਬੜਾ ਆ। ਮਹਿਲ ਕਲਾਂ ਮੇਨ ਰੋਡ ਤੇ ਸਬਜ਼ੀਆਂ, ਫਰੂਟ ਦੁਕਾਨਾਂ ਇੰਨੀਆਂ ਸੋਹਣੀਆਂ ਲਾਈਆਂ ਨੇ, ਗੱਲਾਂ ਹੀ ਛੱਡ ਦੇ। ਹਾਂਜੀ, ਹੁਣ ਇੱਧਰ ਆਏ ਸੀ ਤੇ ਘੰਟਾ ਕੁ ਦਮ ਲੈ ਕੇ ਤੇ ਪ੍ਰਭ ਨੂੰ ਸਾਡੇ ਕੇ ਉਧਰ ਬੇਬੇ ਦਾ ਪਤਾ ਲੈ ਕੇ ਆਉਣਾ। ਅਮਨ ਨੂੰ ਆਖਿਆ ਮੈਂ ਪੰਜ ਚਾਰ ਮਿੰਟ ਉੱਧਰ ਚੱਲ ਬੇਬੇ ਕੋਲ, ਫਿਰ ਅਸੀਂ ਜੋਤ ਹੋਰੀਆਂ ਨੇ ਆਉਣਾ ਉਦੋਂ ਪਹਿਲਾਂ ਮੁੜ ਕੇ ਆਉਣਾ। ਮਗਰ ਹੋ ਜਾਣਾ।
ਸੁਬਰੀਨ ਵੀ ਇੱਕ ਵਜੇ ਆ ਗਈ ਅੱਜ।
ਹਾਂਜੀ, ਅਸੀਂ ਮੁੜਿਆ ਸੀਨੀਵਾਲ ਤੋਂ। ਹੁਣ ਅਸੀਂ ਲੰਘਾਂਗੇ ਅੰਡਰ ਬ੍ਰਿਜ ਰੇਲਵੇ ਸਟੇਸ਼ਨ ਵਾਲਾ ਤੇ ਧਨੌਲਾ ਰੋਡ ਤੇ ਆ। ਧਨੌਲਾ ਰੋਡ ਤੋਂ ਸਿੱਧਾ ਪਿੰਡ ਨੂੰ। ਹੋ ਗਏ ਲੇਟ, ਜੋਤ ਹੋਰੀ ਚਾਹ ਨੂੰ ਡਿੱਕੀ ਜਾਂਦੇ ਨੇ ਵੀ ਕਦੋਂ ਆਊ, ਕਦੋਂ ਆਊ ਮੰਮੀ ਤੇ ਚਾਹ ਪਿਆਊ ਸਾਨੂੰ। ਬੀਬੀ ਕੋਲੇ ਪੀ ਲਈ ਹੋਣੀ, ਉਹ ਤਾਂ ਕਹਿੰਦੇ ਬਸ ਸਾਰੀ ਮਾਂ ਦਾ ਵੱਧ ਹੁੰਦਾ ਬਾਈ। ਤੇ ਅਸੀਂ ਜਾ ਰਹੇ ਹਾਂ ਹੁਣ, ਅਸੀਂ ਵਗ ਜਾਂਗੇ ਅੱਧੇ ਘੰਟੇ 'ਚ। ਚਲੋ ਮਿਲਦੇ ਆ ਘਰੇ ਜਾ ਕੇ ਤੁਹਾਨੂੰ। ਹਾਂਜੀ, ਬੂਟੇ ਲਾਉਣ ਦੀ ਮੁਹਿੰਮ 'ਚ ਆਪਾਂ ਵੀ ਹਿੱਸਾ ਪਾਇਆ। ਤਿੰਨ ਟਾਹਲੀਆਂ ਲਿਆਂਦੀਆਂ ਨੇ ਅੱਜ, ਸ਼ੁਰੂਆਤ ਆ ਗਈ। ਤਿੰਨ ਟਾਹਲੀਆਂ ਅੱਜ ਲਾਵਾਂਗੇ, ਇਹ ਤੋਂ ਬਾਅਦ ਬੂਟੇ ਮੈਨੂੰ ਉਹ ਕਹਿੰਦੇ ਤੈਨੂੰ ਹੋਰ ਦੇ ਦਾਂਗੇ ਵੀਰੇ। ਫਿਰ ਦਸ ਕੁ ਬੂਟੇ ਹੋਰ ਲਾ ਦਾਂਗੇ, ਪੰਦਰਾਂ, ਜਿੰਨਾ ਵੀ ਹੋ ਸਕੇ ਆਪਾਂ ਕਰਾਂਗੇ, ਨਾਲੇ ਪੁੰਨ ਨਾਲੇ ਫਲੀਆਂ। ਇੱਧਰ ਗੱਡੀ ਬਾਹਰ ਹੀ ਖੜ੍ਹਾਤੀ ਸੀ ਆਉਣ ਸਾਰ ਅਸੀਂ ਨੇ, ਤੇ ਮਾਤਾ ਖੜੀ ਹੈ। ਮਾਤਾ ਗੋਡੇ ਦੀ ਦਵਾਈ ਲੈ ਕੇ ਕੱਲ੍ਹ ਫਰਕ ਪੈਣ ਲੱਗ ਗਿਆ, ਪਵਾਵਾਂਗੇ ਟੌਪ ਦਾ।
ਹਾਂ, ਹੁਣ ਤੂੰ ਐ ਕਰੀਏ, ਟਾਹਲੀਆਂ ਨੇ ਲੰਮੀਆਂ, ਇਹਨੂੰ ਲਾ ਕੇ ਨਾ ਪੁੱਤ ਐ ਡੱਕਾ ਲਾ ਦੀ ਇਹਦੇ ਨਾਲ।
ਹਾਂ
ਸ਼ੌਂਕ ਨਾਲ ਲਿਆਇਆ ਵੀ ਆ, ਤਿੰਨਾਂ ਦੇ ਨਾਲ ਡੱਕਾ ਕੱਢਦੀ ਫਿਰ ਸਿੱਧੀਆਂ ਜਿਵੇਂ
ਠੀਕ। ਦੂਜੀ ਕਲਮ ਵਾਲੀਆਂ ਨੇ, ਦੇਖ ਤਾਂ ਸਹੀ।
ਕਲਮ ਵਾਲੀਆਂ ਦੂਣ ਸਮਾਈਆਂ ਵਧਣਗੀਆਂ ਫਿਰ ਇਹ ਸਿੱਧੀਆਂ ਨਹੀਂ ਐ ਟੇਢੀਆਂ ਜਿਹੀਆਂ ਹੋ ਜਾਣਗੀਆਂ।
ਨਾ ਨਾ, ਉਹ ਲਾ ਲਾਂਗੇ ਨਾਲ ਡੱਕੇ ਕੱਢ ਦਾਂਗੇ, ਸਫੈਦੇ ਡੱਕੇ ਕੱਢ ਕੇ ਨਾਲ ਉਹ ਬੰਨ ਦਾਂਗੇ ਬੋਲਾਂਗੇ।
ਹਾਂ ਹਾਂ, ਹੋਰ ਵਧੀਆ ਰਹੂ। ਹੋਰ ਤੂੰ ਲਿਆ ਆਲੂ ਮਿਰਚਾਂ ਹੈ?
ਹੋਰ ਆਲੂ ਮਹਿੰਗੇ ਨੇ ਉਰੇ ਤਾਂ ਚਾਲੀ ਰੁਪਏ ਕਿਲੋ ਦਿੰਦੇ ਨੇ, ਉੱਥੋਂ ਅਠਾਈ ਕੁ ਰੁਪਏ ਕਿਲੋ ਪੈ ਗਏ ਆਪਾਂ ਨੂੰ।
ਅੱਛਾ, ਇਹ ਮਿਰਚਾਂ ਦਾ ਆਪਾਂ ਅਚਾਰ ਪਾ ਲਾਂਗੇ ਲਾਲ ਲਾਲ।
ਇਹ ਚਾਰ ਹੀ ਮਿਰਚਾਂ ਫਿਰ ਉਦੋਂ ਜਦੋਂ ਆਪਾਂ ਖੇਤ ਮੱਕੀ ਦਾ ਅਚਾਰ ਪਾਵਾਂਗੇ ਉਦੋਂ ਨਹੀਂ ਸਰਦਾ।
ਹਾਂ,
ਇਹ 'ਚੋਂ ਟਮਾਟਰ ਕੱਢ ਲਾ, ਨਾਲੇ ਚਿੱਬੜ ਕੱਢ ਲਾ।
ਆਈਆਂ ਨੇ ਟਮਾਟਰ ਨੇ, ਚਿੱਬੜ ਨੇ, ਸਾਰਾ ਕੁਝ ਚੁੱਕ ਕੇ ਕੱਢ ਲਿਆ ਇਹ ਚੋਂ। ਹੂੰ, ਸਬਜ਼ੀਆਂ ਤਾਂ ਭਾਈ ਸਾਹਮਣੇ ਤੇ ਰਹਿੰਦੀਆਂ ਨੇ ਹੁਣ।
ਆਲੂ ਏਸੀ ਵਾਲੇ ਕਮਰੇ 'ਚ ਰੱਖ ਲਓ, ਖਰਾਬ ਨਹੀਂ ਹੁੰਦੇ। ਬਾਈ ਇੱਕ ਤੁਹਾਨੂੰ ਵੀ ਦੱਸਦਾ, ਇਹ ਜੇ ਪੰਜ ਚਾਰ ਕਿੱਲੋ ਆਲੂ ਲਿਆ ਕੇ ਰੱਖਦੇ ਹੋ ਘਰੇ, ਦਸ ਕਿੱਲੋ, ਉਹਨੂੰ ਏਸੀ ਵਾਲੇ ਕੋਲੇ ਝੋਲਾ ਬੰਨ੍ਹ ਕੇ ਟੰਗ ਦਿਆ ਕਰੋ, ਸਾਫ਼ ਸਾਫ਼ ਆਲੂ ਕਰਕੇ। ਆਲੂ ਖਰਾਬ ਨਹੀਂ ਹੁੰਦੇ, ਕੋਈ ਸਮੈਲ ਨਹੀਂ ਆਉਂਦੀ ਕਮਰੇ 'ਚੋਂ। ਜੇ ਕੋਈ ਗਲਿਆ ਹੋਇਆ ਆਲੂ ਧਰਤਾ ਤਾਂ ਕਹਿਣੇ ਕੀ ਆ ਕਿਸੇ ਨੇ।
ਹੋਰ
ਨਹੀਂ, ਆਲੂ ਕੁਛ ਨਹੀਂ ਕਹਿੰਦੇ ਹੈਗੇ, ਏਸੀ ਵਾਲੇ ਕਮਰੇ 'ਚ ਖਰਾਬ ਨਹੀਂ ਹੁੰਦੇ। ਤੁਸੀਂ ਖਰਾਬ ਕਹਿੰਦੇ ਹੋ, ਅਸੀਂ ਖਰਾਬ, ਸਾਡੀ ਥੋੜ੍ਹੀ ਜਿਹੀ ਮਲਵਈ ਬੋਲੀ ਆ। ਕਿਵੇਂ ਜੀ,
ਦੇਖ ਭਾਈ, ਆਹ ਗੰਢੇ ਵੀ ਸੋਹਣੇ ਸੋਹਣੇ ਨੇ।
ਕੱਪੜੇ ਧੋਣ ਵਾਲੇ ਰਹਿੰਦੇ ਹੈਗੇ ਥੋੜੇ ਜਿਹੇ। ਅੱਜ ਪ੍ਰਭਜੋਤ ਜਾਣ ਕਰਕੇ ਪਹਿਲਾਂ ਤਾਂ ਐਂ ਸੀਗਾ ਵੀ ਪ੍ਰਭਜੋਤ ਨੂੰ ਇਹ ਦੋਨੇ ਛੱਡ ਆਉਣਗੇ, ਫਿਰ ਉਹ ਵਿਚਰ ਗਈ, ਕਹਿੰਦੀ ਵੀ ਮੈਂ ਤਾਂ ਵੀ ਤੈਨੂੰ ਲੈ ਕੇ ਜਾਊਂਗੀ। ਤੇ ਫਿਰ ਮੈਂ ਅੱਧੇ ਕੱਪੜੇ ਛੱਡ ਗਈ ਸੀਗੀ, ਅੱਧੇ ਹੁਣ ਆ ਕੇ ਧੋ, ਹੁਣ ਧੋ ਕੇ ਰੱਖ ਲੂੰਗੀ, ਤੜਕੇ ਸੁੱਕਣੇ ਪਾ ਦੂੰਗੀ। ਬਸ ਤਾਂ ਕਵੇਲਾ ਹੋ।
ਕਿਵੇਂ ਟੇਗੀ ਭਰਾ ਹੁਣ
ਪ੍ਰਭ ਰੋਂਦੀ ਹੈ ਬਹੁਤ ਜ਼ਿਆਦਾ, ਜੀ ਨਹੀਂ ਲਾਉਂਦੀ ਗੀ।
ਬਿਮਾਰ ਨਾ ਹੋ ਜਾਏ ਕਿਤੇ।
ਹੋਰ ਬਿਮਾਰ ਨਾ ਹੋਵੇ।
ਔਖਾ ਕਰੂ ਮੱਸੀ ਨੂੰ ਤਾਂ।
ਪ੍ਰਭਜੋਤ ਰੋਵੇ, ਕਹਿੰਦੀ ਮੈਂ ਜਾਂਦੀ ਨੀ ਗੀ, ਮਸਾਂ ਲਾਰਾ ਲੱਪਾ ਲਾ ਕੇ ਛੱਡ ਕੇ ਆਂਦੀ ਹੈਗੀ। ਮੇਰਾ ਵੀ ਨੀ ਜੀ ਲੱਗਦਾ ਪ੍ਰਭਜੋਤ ਤੋਂ ਬਿਨਾਂ।
ਆਉਂਦੇ ਨਾ ਆਉਂਦੇ ਨੂੰ ਫੇਰ ਕੰਮ ਸ਼ੁਰੂ।
ਆਉਂਦੇ ਨੂੰ ਫੇਰ ਕੰਮ ਕੰਮ ਤੇ ਕੱਢ।
ਵਾਲੇ ਆਲੂ ਰਲਦੇ ਹੀ ਨਹੀਂ।
ਦੋ ਆਲੂ ਪਾਓ ਬਸ, ਦਾ ਸਬਜ਼ੀ ਬਣਾਓ।
ਪਿਆਜ਼ ਵੀ ਬਹੁਤ ਵਧੀਆ ਨੇ, ਮਹਿੰਗਾ ਪਿਆਜ਼ ਹੋ ਗਿਆ, ਕੀ ਕਰੂ ਕੋਈ।
ਹੋਰ
ਹੈਂ, ਪਿਆਜ਼ ਵੀ ਲਿਆਏ ਭਾਈ ਪੰਜ ਕਿੱਲੋ, ਪੰਜ ਕਿੱਲੋ ਆਲੂ ਲਿਆਏ ਪਿਆ, ਦੋ ਟੋਕਰੇ ਭਰੇ ਪਿਆਜ਼ਾਂ ਦੇ ਤਾਂ ਹਲੇ।
ਚੱਲ ਜਿਹੜਾ ਗੱਡੀ ਅੰਦਰ ਲਾਉਣਾ ਬਾਈ, ਉਹ ਗੱਡੀ ਅੰਦਰ ਆ ਲਾਉਣਾ।
ਗੱਡੀ ਅੰਦਰ ਲਾਉਣ ਵਾਲੀ ਹੈਗੀ
ਮੈਨੂੰ ਜੋਤ ਨੂੰ ਆਖਿਆ, ਮੈਂ ਜੋਤ ਲਾ ਦੂਗਾ।
ਉਹ ਤੂੰ ਮੂਹਰੇ ਮਾਰੇ ਨਾ ਲਾ ਦੇ।
ਨਹੀਂ ਜੋਤ ਕਾਹਨੂੰ, ਮੈਂ ਉਹਨੂੰ ਕਹਿੰਦਾ ਮੈਂ ਲਾਉਣਾ, ਪਤਾ ਨਹੀਂ ਕਿੱਧਰ ਵਗ ਗਿਆ।
ਉਹ ਕਹਿੰਦਾ ਮੈਂ ਇਸ ਤੋਂ ਲੱਗਦੀ ਨਹੀਂ ਮੰਮਾ, ਮੂਹਰੇ ਨਾ ਲਾ ਦੇ, ਡਰਦਾ ਗਾ ਉਹ।
ਹੈਂ,
ਹਾਂ, ਦੂਰ ਲੱਗਣ ਤੋਂ ਡਰਦਾ।
ਗੱਡੀ ਲਾਉਣਾ ਮੈਂ ਅੰਦਰ। ਉਹ ਮੈਂ ਕੱਖ ਵੱਢ ਕੇ ਲਿਆਉਣਾ, ਦੇਖ ਰਹਾ ਜੇ ਥੱਕ ਜਾਂਦੇ ਸਾਰਾ
ਆਈ ਨਹੀਂ ਪਤਾ ਕੱਖ ਵੱਢਣ ਨਾ ਵਗ ਗਿਆ ਹੋਵੇ ਜੋ
ਤੜਕੇ ਹੀ ਵੱਢ ਲਿਆਇਓ ਹੁਣ।
ਕੱਖ ਕਹਿੰਦਾ ਟਰੈਕਟਰ ਤਾਂ ਘਰੇ ਖੜਾ
ਨਹੀਂ, ਤੜਕੇ ਹੀ
ਫਿਰ ਕਿੱਧਰ ਵਗ ਗਿਆ।
ਬੋਲਦਾ ਨਾ
ਵੱਢ ਲਿਆਇਓ ਹੁਣ ਤੁਸੀਂ, ਪਏ ਨੇ ਕੱਖ ਹੁਣ ਜੋ
ਹਾਂ, ਫਿਰ ਬਾਲੇ
ਹੈਂ।
ਹੁਣ ਤਾਂ ਸਰ ਜੂਗਾ।
ਖਰਾਬ ਹੋ ਜਾਣਗੇ।
ਮੈਨੂੰ ਐ ਮੈਂ ਦੋ ਭਰੀਆਂ ਵੱਢ ਲਿਆਉਂ, ਕਰਾਂ ਕੰਮ ਚੱਲਦਾ ਹੋ ਜੀ।
ਚਲੋ ਉਹ ਤਾਂ ਤੇਰੀ ਖੁਸ਼ੀ ਰਹੀ।
ਹੂੰ
ਉਹ ਮੈਂ ਕਿਹਾ ਆਪ ਖੁਸ਼ੀ ਚਾਹੀਦਾ, ਤੜਕੇ ਵੱਢ ਲਈ ਭਾਈ।
ਕੱਖਾਂ ਦਾ ਰਹਿ ਨਹੀਂ ਦੋ ਅੱਜ।
ਬੀਬੀ ਮਾਰ ਤਾਂ ਥੱਕ ਗਏ ਤੜਕੇ ਦੇ, ਉਹ ਬਾਹਲੇ ਦੁੱਖ ਬਾਟ ਆ ਗਈ।
ਤੁਸੀਂ ਆਪ
ਸਵਾ ਸੌ ਕਿਲੋਮੀਟਰ ਹੋ ਗਿਆ ਆਉਣ ਜਾਣ।
ਹਾਂ, ਆਪ ਦੇਖੋ ਭਾਈ ਹੁਣ।
ਇੱਕ ਗਰਮੀ ਵਾਲੀ ਹੈ।
ਬਸ ਰਹਿਣ ਦੋ।
ਗਰਮੀ ਤਾਂ ਹੁਣ ਤੈਨੂੰ ਪਤਾ ਹੀ ਆ ਫਿਰ। ਬਹੁਤ
ਕੱਲ ਟਰੈਕਟਰ ਵੀ ਮੋਟਾ ਮੋਟਾ ਧੋਤਾ ਬਾਈ ਆਪਾਂ ਨੇ।
ਇੱਧਰ ਮੁੜ ਕੇ ਮੁੜ ਕੇ ਹੈਪੀ ਸਾਡੀ ਲਾਡੋ। ਕਿਵੇਂ ਲਾਡੋ?
ਵਧੀਆ ਡੈਡੀ।
ਕੀ ਲੈ ਕੇ ਆਈ ਹੈ ਦੇਖਿਆ? ਅੱਛਾ, ਉਹ ਸਮਾਨ ਲੈ ਕੇ ਆਈ ਰਬੜਾ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾਉਣਾ ਪੁੱਤ ਮੇਰਾ ਓਏ। ਠੀਕ ਹੈ ਜੀ, thank you. ਜਾ ਬਾਈ ਦਾ ਪੁੱਤ। ਦੇਖੋ ਜੀ, ਅਰਜਨ ਨਵਾਂ ਨਿਕਲਿਆ ਕੱਦੂ ਚੋਂ। ਜਦੋਂ ਆਪਾਂ ਕੱਦੂ ਚੋਂ ਟਰੈਕਟਰ ਬਾਹਰੇ ਕੱਢਦੇ ਹਾਂ, ਲਿਬੜਿਆ ਹੋਇਆ, ਫਿਰ ਧੋਣੇ ਆ, ਟਰੈਕਟਰ ਇੰਨਾ ਚਮਕਦਾ ਫਿਰ ਪਤਾ ਨਹੀਂ। ਇਹ ਮਿੱਟੀ 'ਚ ਵੀ ਇੱਕ ਤਰ੍ਹਾਂ ਦੀ ਕੁਦਰਤੀ ਉਹ ਹੈ, ਜਦੋਂ ਮਿੱਟੀ ਉੱਤੇ ਪਈ ਹੁੰਦੀ, ਜਦੋਂ ਕੱਪੜਾ ਫਿਰ ਧੋ ਕੇ ਪਾਣੀ ਮਾਰਦੇ ਆ, ਮਿੱਟੀ ਨਾਲ ਵੀ ਰੰਗ ਨੂੰ ਚਮਕ ਆਉਂਦੀ ਹੈ। ਤੁਸੀਂ ਕਦੇ ਵੀ ਪਰਤਿਆ ਕੇ ਦੇਖ ਲਿਓ, ਗੱਡੀ ਲਿਬੜੀ ਹੋਈ ਹੈ ਜੇ ਇੱਥੇ ਮੋਟਰਸਾਈਕਲ ਚਾਹੇ ਆਪਣਾ ਟਰੈਕਟਰ, ਜਦੋਂ ਮਿੱਟੀ ਨਾਲ ਲਿਬੜਿਆ ਹੋਇਆ ਧੋਓਗੇ, ਅੱਡੀ ਚਮਕ ਆਊਗੀ। ਚਲੋ ਜੀ, ਅੱਜ ਦੇ ਬਲੌਗ ਚ ਇੰਨਾ ਹੀ, ਇੱਥੇ ਕਰਦੇ ਹਾਂ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਅੱਜ ਅਸੀਂ ਰਾਹ ਰੂਹ 'ਚ ਬਾਹਲੇ ਫਿਰਦੇ ਰਹੇ ਹਾਂ, ਰਾਹ 'ਚ ਟਾਈਮ ਲੰਘ ਗਿਆ ਜੀ, ਤੇ ਇਹ ਬਲੌਗ ਨੂੰ ਪ੍ਰਵਾਨ ਕਰਿਓ। ਸਾਰਿਆਂ ਦਾ ਧੰਨਵਾਦ ਜੀ, thank you.